ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। Gurmeet Boutique ਦੇ ਉੱਪਰ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਵਾਲੀ ਜਿਹੜੀ ਵੀਡੀਓ ਹੋਏਗੀ, ਉਹ ਬਹੁਤ ਹੀ ਜ਼ਿਆਦਾ ਖਾਸ ਰਹਿਣ ਵਾਲੀ ਹੈ ਮੇਰੀਆਂ ਭੈਣਾਂ ਦੇ ਲਈ, ਕਿਉਂਕਿ ਆਪਾਂ ਸਾਉਣ ਦੇ ਸੰਧਾਰੇ ਦੇ ਲਈ ਭੈਣਾਂ ਦੇ ਲਈ ਸਪੈਸ਼ਲ ਜਿਹੜੀ ਆਫਰ ਲੈ ਕੇ ਆਏ ਆ, ਉਹ ਹੋਏਗੀ ਬਹੁਤ ਹੀ ਵੱਡੀ, ਬਿਗੇਸਟ ਆਫਰ ਹੋਏਗੀ ਭੈਣਾਂ ਦੇ ਲਈ। ਸਭ ਤੋਂ ਪਹਿਲਾਂ ਜਿਹੜੀ ਹੈਗੀ ਉਹ ਅਸੀਂ ਆਪਣੇ ਬੁਟੀਕ ਦੀ ਜਿਹੜੀ ਲੋਕੇਸ਼ਨ ਹੈਗੀ ਉਹ ਮੈਂਸ਼ਨ ਕਰਨਾ ਚਾਹਾਂਗੇ। ਅਸੀਂ ਵਿਲੇਜ ਪੱਤੋ ਹੀਰਾ ਸਿੰਘ ਤੋਂ, ਡਿਸਟ੍ਰਿਕਟ ਮੋਗਾ, ਨੀਅਰ ਨਿਹਾਲ ਸਿੰਘ ਵਾਲਾ। ਔਰ ਜੇਕਰ ਤੁਸੀਂ ਵਿਜ਼ਿਟ ਕਰਕੇ ਬਾਈ ਕਰਨਾ ਚਾਹੁੰਦੇ ਹੋ ਤਾਂ ਤੁਸੀਂ WhatsApp number ਦੇ ਉੱਪਰ ਜਾ ਕੇ ਸਾਡੇ ਤੋਂ ਲੋਕੇਸ਼ਨ ਲੈ ਸਕਦੇ ਹੈਗੇ ਹੋ। ਔਰ ਜੋ ਅੱਜ ਦੀ ਵੀਡੀਓ ਜਿਹੜੀ ਹੈਗੀ ਆਪਾਂ ਸਟਾਰਟ ਕਰਨ ਲੱਗੇ ਆ, ਸਭ ਤੋਂ ਪਹਿਲਾਂ ਅਸੀਂ ਤੁਹਾਨੂੰ ਦਿਖਾਣਾ ਚਾਹਾਂਗੇ ਐਕਸਪੋਰਟ ਕੁਆਲਿਟੀ ਦੀ ਸੌ ਪਰਸੈਂਟ ਕਾਟਨ ਵਾਲਾ ਤੁਹਾਨੂੰ ਸੂਟ ਮਿਲੇਗਾ। ਵਿਦਆਊਟ ਲਾਈਨਿੰਗ ਬਣੇਗਾ, ਲਾਈਨਿੰਗ ਦੀ ਕੋਈ ਨੀਡ ਨਹੀਂ ਹੋਏਗੀ। ਸਟੱਫ ਹੋਏਗਾ ਇੱਕਦਮ ਫਾਈਨ ਕੁਆਲਿਟੀ ਦਾ ਸਟੱਫ ਹੋਏਗਾ, ਵਿਦਆਊਟ ਲਾਈਨਿੰਗ ਬਣਨ ਵਾਲਾ ਸਟੱਫ ਰਹਿਣ ਵਾਲਾ ਹੈਗਾ। ਚਾਰ ਸੌ ਦਸ ਰੁਪਏ ਦਾ ਤੁਹਾਨੂੰ ਇੱਕ ਸਿੰਗਲ ਪੀਸ ਮਿਲੇਗਾ। ਇਸ ਦੀ ਜਿਹੜੀ ਆਫਰ ਹੋਏਗੀ ਉਹ ਇਹ ਹੋਏਗੀ ਕਿ ਜੋ ਸੇਮ ਐਡਰੈਸ ਦੇ ਉੱਪਰ ਜੋ ਭੈਣਾਂ ਤਿੰਨ ਸੂਟ ਬਾਈ ਕਰਦੀਆਂ ਹੈਗੀਆਂ, ਉਹਨਾਂ ਦੇ ਲਈ ਸ਼ਿਪਿੰਗ ਜੋ ਫ੍ਰੀ ਹੋਏਗੀ। ਇਹ ਜਿਹੜੀ ਆਫਰ ਹੈਗੀ ਸਿਰਫ ਅੱਜ ਦੇ ਦਿਨ ਦੇ ਲਈ ਹੀ ਹੋਏਗੀ, ਕਿਉਂਕਿ ਆਪਾਂ ਸਾਉਣ ਦੇ ਸੰਧਾਰੇ ਦੇ ਲਈ ਭੈਣਾਂ ਦੇ ਲਈ ਆਫਰ ਲਗਾਈ ਹੈ ਤੇ ਜੋ ਭੈਣਾਂ ਸੇਮ ਐਡਰੈਸ ਦੇ ਉੱਪਰ ਤਿੰਨ ਸੂਟ ਬਾਈ ਕਰਦੀਆਂ, ਉਹਨਾਂ ਦੇ ਲਈ ਹੈਗੀ ਹੈ ਜਿਹੜੀ ਉਹ ਸ਼ਿਪਿੰਗ ਹੈਗੀ ਉਹ ਫ੍ਰੀ ਹੋਏਗੀ। ਜੋ ਨੈਕਸਟ ਇਸ ਦੇ ਵਿੱਚ ਕਲਰ ਆਏਗਾ, ਬਲੈਕ ਔਰ ਵਾਈਟ ਜਿਹੜਾ ਇਹ ਕਲਰ ਹੋਏਗਾ, ਬਹੁਤ ਫਾਈਨ ਕੁਆਲਿਟੀ ਦਾ ਸਟੱਫ ਹੋਏਗਾ। ਜਿਨ੍ਹਾਂ ਭੈਣਾਂ ਕੋਲ ਇਹ ਸਟੱਫ ਗਏ ਆ, ਉਹਨਾਂ ਨੂੰ ਪਤਾ ਹੀ ਹੈ ਕਿ ਸਟੱਫ ਕਿੰਨਾ ਜ਼ਿਆਦਾ ਸੋਹਣਾ ਆ, ਜੋ ਕਿ ਵਿਦਆਊਟ ਲਾਈਨਿੰਗ ਬਣੇਗਾ। ਜੋ ਨੈਕਸਟ ਕਲਰ ਹੋਏਗਾ, ਇਹ ਵੀ ਬਹੁਤ ਹੀ ਪਿਆਰਾ ਕਲਰ ਹੈਗਾ। ਇਹਨਾਂ ਦੇ ਉੱਪਰ ਲੇਸਸ ਲਗਾ ਕੇ ਤੁਸੀਂ ਡਿਜ਼ਾਈਨਿੰਗ ਕਰ ਸਕਦੇ ਹੈਗੇ ਹੋ। ਯੈਲੋ ਔਰ ਵਾਈਟ ਦੇ ਕੰਬੀਨੇਸ਼ਨ ਦਾ ਜਿਹੜਾ ਇਹ ਕਲਰ ਰਹਿਣ ਵਾਲਾ ਹੈਗਾ। ਨੈਕਸਟ ਜੋ ਹੋਏਗਾ ਵੀ ਬਹੁਤ ਹੀ ਜ਼ਿਆਦਾ ਪਿਆਰਾ ਕਲਰ ਹੋਏਗਾ। ਇਹਦੇ ਵਿੱਚ ਤੁਹਾਨੂੰ ਦੋ ਸੇਮ ਪੀਸ ਵੀ ਮਿਲ ਜਾਣਗੇ। ਜਿਹੜੀਆਂ ਭੈਣਾਂ ਸੇਮ ਸੂਟ ਹੈਗੇ ਜਿਹੜੇ ਉਹ ਵੀਅਰ ਕਰਨ ਦੇ ਸ਼ੌਕੀਨ ਹੈਗੀਆਂ ਨੇ, ਤਾਂ ਉਹ ਵੀ ਦੋ ਸੇਮ ਪੀਸ ਵੀ ਹੈਗੇ ਜਿਹੜੀਆਂ ਉਹ ਭੈਣਾਂ ਲੈ ਸਕਦੀਆਂ ਹੈਗੀਆਂ। ਚਾਰ ਸੌ ਦਸ ਰੁਪਏ ਇਹਨਾਂ ਦਾ ਪ੍ਰਾਈਸ ਹੋਏਗਾ। ਸ਼ਿਪਿੰਗ ਉਹਨਾਂ ਭੈਣਾਂ ਲਈ ਫ੍ਰੀ ਹੋਏਗੀ ਜੋ ਸੇਮ ਐਡਰੈਸ ਦੇ ਉੱਪਰ ਤਿੰਨ ਸੂਟ ਬਾਈ ਕਰਦੀਆਂ, ਉਹਨਾਂ ਭੈਣਾਂ ਲਈ ਸ਼ਿਪਿੰਗ ਫ੍ਰੀ ਹੋਏਗੀ। ਸਿੰਗਲ ਪੀਸ ਲਈ ਕੋਈ ਸ਼ਿਪਿੰਗ ਫ੍ਰੀ ਨਹੀਂ ਹੋਏਗੀ ਹੈ। ਜੋ ਨੈਕਸਟ ਕਲਰ ਹੋਏਗਾ, ਰਸਟ ਕਲਰ ਹੋਏਗਾ। ਰਸਟ ਕਲਰ ਦੇ ਵਿੱਚ ਵੀ ਜਿਹੜਾ ਤੁਸੀਂ ਇਹ ਸੂਟ ਹੈਗਾ ਬਾਈ ਕਰ ਸਕਦੇ ਹੋ। ਬਹੁਤ ਹੀ ਪਿਆਰਾ ਕਲਰ ਹੈਗਾ ਔਰ ਪ੍ਰਿੰਟਿੰਗ ਜੋ ਹੋਏਗੀ ਇਸ ਦੇ ਵਿੱਚ ਆਫ ਵਾਈਟ ਦੀ ਹੋਏਗੀ। ਬਹੁਤ ਹੀ ਜ਼ਿਆਦਾ ਸੋਹਣਾ ਇਸ ਦਾ ਕਲਰ ਹੋਏਗਾ। ਨੈਕਸਟ ਜੋ ਹੋਏਗਾ, ਪਿੰਕ ਕਲਰ ਤੁਹਾਨੂੰ ਮਿਲੇਗਾ। ਪਿੰਕ ਕਲਰ ਦੇ ਵਿੱਚ ਵਾਈਟ ਫਲਾਵਰਿੰਗ ਮਿਲਣ ਵਾਲੀ ਹੈਗੀ ਆ। ਪ੍ਰਾਈਸ ਹੋਏਗਾ ਚਾਰ ਸੌ ਦਸ ਰੁਪਏ। ਤਿੰਨ ਜੇਕਰ ਤੁਸੀਂ ਸੇਮ ਐਡਰੈਸ ਉੱਪਰ ਤਿੰਨ ਪੀਸ ਬਾਈ ਕਰਦੇ ਹੈਗੇ ਹੋ ਤਾਂ ਤੁਹਾਡੇ ਲਈ ਸ਼ਿਪਿੰਗ ਫ੍ਰੀ ਹੋਏਗੀ ਔਰ ਸਿੰਗਲ ਪੀਸ ਲਈ ਕੋਈ ਵੀ ਸ਼ਿਪਿੰਗ ਫ੍ਰੀ ਨਹੀਂ ਹੋਏਗੀ। ਨੈਕਸਟ ਜੋ ਕਲਰ ਹੋਏਗਾ, ਪੀਚ ਕਲਰ ਹੋਏਗਾ। ਪੀਚ ਕਲਰ ਦੇ ਵਿੱਚ ਜਿਹੜੀ ਹੈਗੀ ਉਹ ਵਾਈਟ ਦੀ ਪ੍ਰਿੰਟਿੰਗ ਮਿਲੇਗੀ। ਸਟੱਫ ਹੋਏਗਾ ਬਹੁਤ ਹੀ ਜ਼ਿਆਦਾ ਸੋਹਣਾ, ਕਿਉਂਕਿ ਮੈਂ ਇਹ ਇਦਾਂ ਚੈੱਕ ਕਰਾਉਣਾ ਚਾਹੁੰਦੀ ਹੁੰਦੀ ਹਾਂ ਭੈਣਾਂ ਨੂੰ ਕਿ ਉਹਨਾਂ ਨੂੰ ਪਤਾ ਲੱਗ ਸਕੇ ਕਿ ਵਿਦਆਊਟ ਲਾਈਨਿੰਗ ਬਣਨ ਵਾਲਾ ਸਟੱਫ ਹੈਗਾ ਆ, ਲਾਈਨਿੰਗ ਦੀ ਕੋਈ ਨੀਡ ਨਹੀਂ ਹੈਗੀ। ਨੈਕਸਟ ਕਲਰ ਹੋਏਗਾ ਆਫ ਵਾਈਟ ਔਰ ਮਹਿੰਦੀ ਦੀ ਜਿਹੜੀ ਇਸ ਦੇ ਵਿੱਚ ਹੈਗੀ ਆ ਪ੍ਰਿੰਟਿੰਗ ਰਹਿਣ ਵਾਲੀ ਹੈਗੀ ਆ। ਸਟੱਫ ਹੋਏਗਾ ਇੱਕਦਮ ਫਾਈਨ, ਸੌ ਪਰਸੈਂਟ ਵਾਲੀ ਐਕਸਪੋਰਟ ਕਾਟਨ ਦਾ ਸਟੱਫ ਹੋਏਗਾ।
ਨੈਕਸਟ ਜੋ ਕਲਰ ਤੁਹਾਨੂੰ ਮਿਲੇਗਾ, ਉਹ ਵੀ ਬਹੁਤ ਹੀ ਪਿਆਰਾ ਕਲਰ ਹੋਏਗਾ, ਵਿਦਆਊਟ ਲਾਈਨਿੰਗ ਬਣੇਗਾ, ਲਾਈਨਿੰਗ ਦੀ ਕੋਈ ਨੀਡ ਨਹੀਂ ਹੈਗੀ। ਤੁਸੀਂ ਚੈੱਕ ਕਰ ਸਕਦੇ ਹੋ, ਚਾਰ ਸੌ ਦਸ ਰੁਪਏ ਦਾ ਤੁਹਾਨੂੰ ਇਹ ਸੂਟ ਮਿਲਣ ਵਾਲਾ ਹੈਗਾ। ਨੈਕਸਟ ਜੋ ਰਹਿਣ ਵਾਲੇ ਹੈਗੇ ਆ, ਔਰਗੈਂਜ਼ਾ ਦੇ ਹੋਏਗੇ, ਤਮੰਨਾ ਬ੍ਰਾਂਡ ਦਾ ਸਟੱਫ ਹੋਏਗਾ। ਇਸ ਦੇ ਵਿੱਚ ਤੁਹਾਨੂੰ ਦੋ ਪੀਸ ਮਿਲ ਜਾਣਗੇ, ਢਾਈ ਮੀਟਰ ਦੀ ਇੱਕ ਕੱਟ ਮਿਲੂਗੀ, ਡੇਢ ਸੌ ਰੁਪਏ ਪਰ ਮੀਟਰ ਦੇ ਹਿਸਾਬ ਨਾਲ ਤੁਹਾਨੂੰ ਇਹ ਸਟੱਫ ਮਿਲ ਜਾਏਗਾ। ਡੇਢ ਸੌ ਰੁਪਏ ਪਰ ਮੀਟਰ ਦੇ ਹਿਸਾਬ ਨਾਲ ਮਿਲੇਗਾ ਤੁਹਾਨੂੰ। ਇਸ ਦੇ ਵਿੱਚ ਪਿੰਕ ਕਲਰ ਦਾ ਤੁਹਾਨੂੰ ਇੱਕ ਪੀਸ ਹੋਰ ਵੀ ਮਿਲ ਜਾਏਗਾ, ਪੰਜ ਮੀਟਰ ਤੁਹਾਨੂੰ ਇਹ ਸਟੱਫ ਮਿਲ ਜਾਏਗਾ। ਸਾਢੇ ਸੱਤ ਸੌ ਰੁਪਏ ਦਾ ਜਿਹੜਾ ਇਹ ਪੂਰਾ ਸੂਟ ਬਣਦਾ ਆ। ਜੇਕਰ ਤੁਸੀਂ ਇਹ ਸੇਮ ਤਿੰਨ ਪੀਸ ਜਿਹੜੇ ਹੈਗੇ ਉਹ ਸਾਡੇ ਤੋਂ ਬਾਈ ਕਰਦੇ ਹੋ, ਤਾਂ ਤੁਹਾਡੇ ਲਈ ਵੀ ਸ਼ਿਪਿੰਗ ਹੈ ਜਿਹੜੀ ਉਹ ਫ੍ਰੀ ਹੋਏਗੀ। ਬਾਂਦਨੀ ਪ੍ਰਿੰਟ ਦੇ ਵਿੱਚ ਰਹਿਣ ਵਾਲਾ ਹੈ। ਤੁਸੀਂ ਦੁਪੱਟਾ ਔਰ ਸ਼ਰਟ ਵੀ ਰੈਡੀ ਕਰ ਸਕਦੇ ਹੈਗੇ ਹੋ, ਪੂਰਾ ਸੂਟ ਵੀ ਰੈਡੀ ਕਰ ਸਕਦੇ ਹੋ। ਵੈਸੇ ਇਹ ਵਾਈਟ ਬਾਟਮ ਜਾਂ ਆਫ ਵਾਈਟ ਬਾਟਮ ਦੇ ਨਾਲ ਬਹੁਤ ਹੀ ਪਿਆਰੇ ਸੂਟ ਲੱਗਦੇ ਆ, ਸਪੈਸ਼ਲੀ ਤੀਆਂ ਦੇ ਵਿੱਚ ਡਾਰਕ ਕਲਰ ਪਾਏ ਹੋਏ ਬਹੁਤ ਹੀ ਜ਼ਿਆਦਾ ਪਿਆਰੇ ਲੱਗਦੇ ਹੈਗੇ ਆ। ਨੈਕਸਟ ਹੋਏਗਾ ਯੈਲੋ ਕਲਰ। ਯੈਲੋ ਦੇ ਵੀ ਤੁਹਾਨੂੰ ਦੋ ਪੀਸ ਮਿਲ ਜਾਣਗੇ, ਪੰਜ ਮੀਟਰ ਜਿਹੜਾ ਸਟੱਫ ਆ ਤੁਹਾਨੂੰ ਇਸ ਦੇ ਵਿੱਚ ਵੀ ਮਿਲ ਜਾਏਗਾ। ਤੁਸੀਂ ਦੁਪੱਟਾ ਔਰ ਸ਼ਰਟ ਵੀ ਰੈਡੀ ਕਰ ਸਕਦੇ ਹੋ, ਪੂਰਾ ਸੂਟ ਵੀ ਰੈਡੀ ਕਰ ਸਕਦੇ ਹੋ। ਇਸ ਦੇ ਉੱਪਰ ਸਟੱਫ ਇੰਨਾ ਕਿ ਜ਼ਿਆਦਾ ਫਾਈਨ ਹੋਏਗਾ, ਕੰਨੀ ਤੋਂ ਤੁਸੀਂ ਚੈੱਕ ਕਰ ਸਕਦੇ ਹੈਗੇ ਹੋ। ਸਟੱਫ ਹੋਏਗਾ ਪਿਓਰ ਦਾ, ਤਮੰਨਾ ਬ੍ਰਾਂਡ ਦਾ ਸਟੱਫ ਹੋਏਗਾ। Needle work, thread work, hand work ਜੋ ਮਰਜ਼ੀ ਤੁਸੀਂ ਕਰਵਾ ਸਕਦੇ ਹੈਗੇ ਹੋ। ਸਟੱਫ ਹੋਏਗਾ ਇੱਕਦਮ ਫਾਈਨ। ਨੈਕਸਟ ਇਸ ਦੇ ਵਿੱਚ ਕਲਰ ਹੋਏਗਾ ਨਿਓਨ ਮਹਿੰਦੀ ਸ਼ੇਡ ਦੇ ਵਿੱਚ ਵੀ ਤੁਹਾਨੂੰ ਪੰਜ ਮੀਟਰ ਜਿਹੜਾ ਉਹ ਸਟੱਫ ਮਿਲ ਜਾਏਗਾ। ਆਫਰ ਹੋਏਗੀ ਉਹਨਾਂ ਭੈਣਾਂ ਦੇ ਲਈ ਜੋ ਤਿੰਨ ਸੂਟ ਆ ਜਿਹੜੇ ਸੇਮ ਐਡਰੈਸ ਦੇ ਉੱਪਰ ਬਾਈ ਕਰਦੇ ਹੈਗੇ ਹੋ, ਤਾਂ ਤੁਹਾਨੂੰ ਜਿਹੜੀ ਸ਼ਿਪਿੰਗ ਹੋਏਗੀ ਉਹ ਅੱਜ ਦੇ ਦਿਨ ਦੇ ਲਈ ਫ੍ਰੀ ਹੋਏਗੀ। ਸਟੱਫ ਹੋਏਗਾ ਇੱਕਦਮ ਫਾਈਨ। ਕੰਨੀ ਤੋਂ ਅਸੀਂ ਤੁਹਾਨੂੰ ਚੈੱਕ ਕਰਾਉਣਾ ਚਾਹੁੰਦੇ ਹਾਂ ਕਿ ਸਟੱਫ ਬਹੁਤ ਹੀ ਜ਼ਿਆਦਾ ਸੋਹਣਾ ਹੋਏਗਾ, ਤਮੰਨਾ ਬ੍ਰਾਂਡ ਦਾ ਸਟੱਫ ਹੋਏਗਾ। ਤੁਸੀਂ ਵਾਈਟ ਜਾਂ ਆਫ ਵਾਈਟ ਬਾਟਮ ਨਾਲ ਵੀਅਰ ਕਰਕੇ ਬਹੁਤ ਸੋਹਣੀ ਲੁੱਕ ਆਪਣੇ ਸੂਟਸ ਨੂੰ ਦੇ ਸਕਦੇ ਹੈਗੇ ਹੋ। ਇਹ ਵਾਲਾ ਰੈੱਡ ਟਮਾਟਰ ਕਲਰ ਹੋਏਗਾ, ਰੈੱਡ ਜਿਹੜਾ ਹੈਗਾ ਉਹ ਟਮਾਟਰੀ ਕਲਰ ਹੋਏਗਾ। ਬਹੁਤ ਪਿਆਰਾ ਜਿਹੜਾ ਇਹ ਸ਼ੇਡ ਹੈਗਾ ਆ। ਜੇਕਰ ਤੁਸੀਂ ਇਹਨਾਂ ਨੂੰ ਕੰਟਰਾਸਟ ਬਣਾ ਕੇ ਲੈਣਾ ਚਾਹੁੰਦੇ ਹੋ, ਕੰਟਰਾਸਟ ਬਣਾ ਕੇ ਵੀ ਲੈ ਸਕਦੇ ਹੈਗੇ ਹੋ। ਆਲ ਓਵਰ ਤੁਸੀਂ ਬਾਏ ਕਰਨਾ, ਆਲ ਓਵਰ ਵੀ ਕਰ ਸਕਦੇ ਹੈਗੇ ਹੋ। ਇਸ ਦੇ ਵਿੱਚ ਵੀ ਤੁਹਾਨੂੰ ਜਿਹੜਾ ਹੈਗਾ ਪੰਜ ਮੀਟਰ ਸਟੱਫ ਮਿਲ ਜਾਏਗਾ। ਨੈਕਸਟ ਕਲਰ ਹੋਏਗਾ ਗ੍ਰੀਨ। ਗ੍ਰੀਨ ਕਲਰ ਦੀ ਸਿਰਫ ਤੁਹਾਨੂੰ ਢਾਈ ਮੀਟਰ ਦੀ ਹੀ ਕੱਟ ਮਿਲੇਗੀ, ਢਾਈ ਮੀਟਰ ਦੀ ਹੀ ਕੱਟ ਮਿਲੇਗੀ। ਤੁਸੀਂ ਢਾਈ ਮੀਟਰ ਦੀ ਇੱਕ ਕੱਟ ਬਾਈ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਉੱਦਾਂ ਵੀ ਕਰ ਸਕਦੇ ਹੈਗੇ ਹੋ। ਨੈਕਸਟ ਜੋ ਰਹਿਣ ਵਾਲਾ ਹੈਗਾ ਆ, ਖਾਦੀ ਕਾਟਨ ਦੀ ਡਿਜ਼ਾਈਨਿੰਗ ਵਾਲਾ ਸੂਟ ਤੁਹਾਨੂੰ ਮਿਲੇਗਾ। ਇਹ ਆਪਾਂ ਨੇ ਪਹਿਲਾਂ ਵੀ ਵੀਡੀਓ ਵਿੱਚ ਦਿਖਾਏ ਹੋਏ ਸੀਗੇ ਸੂਟ। ਇਹ ਹੈਗਾ ਆ ਲਾਈਟ ਪਰਪਲ ਕਲਰ ਸੀਗਾ, ਜਿਸ ਤੇ ਨੈਕ ਦੇ ਉੱਪਰ ਇਸ ਤਰੀਕੇ ਦਾ ਵਰਕ ਹੋਏਗਾ ਔਰ ਸੇਮ ਐਜ਼ ਇਸ ਦੀ ਬਾਜੂ ਦੇ ਉੱਪਰ ਵੀ ਵਰਕ ਹੋਏਗਾ। ਇਹ ਹੈਗਾ ਲਾਈਟ ਲਵੈਂਡਰ ਸ਼ੇਡ, ਜਿਸ ਦੇ ਉੱਪਰ ਡਾਰਕ ਪਰਪਲ ਦੇ ਨਾਲ ਵਰਕ ਕੀਤਾ ਗਿਆ ਹੈਗਾ ਆ। ਇਸ ਟਾਈਪ ਹੈਗਾ ਜਿਹੜਾ ਇਸ ਤੇ ਬਾਜੂ ਦੇ ਉੱਪਰ ਵੀ ਵਰਕ ਰਹਿਣ ਵਾਲਾ ਹੈਗਾ ਆ। ਵਰਕ ਦੀ ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੈਗੇ ਹੋ। ਇਸ ਦਾ ਪ੍ਰਾਈਸ ਹੋਏਗਾ ਸਾਢੇ ਸੱਤ ਸੌ ਰੁਪਏ। ਜੇਕਰ ਤੁਸੀਂ ਸੇਮ ਐਡਰੈਸ ਦੇ ਉੱਪਰ ਤਿੰਨ ਸੂਟ ਬਾਈ ਕਰਦੇ ਹੈਗੇ ਹੋ ਤਾਂ ਤੁਹਾਨੂੰ ਜਿਹੜੀ ਸ਼ਿਪਿੰਗ ਹੈਗੀ ਉਹ ਫ੍ਰੀ ਹੋਏਗੀ, ਸ਼ਿਪਿੰਗ ਜੋ ਹੋਏਗੀ ਫ੍ਰੀ ਹੋਏਗੀ। ਇਸ ਦੇ ਵਿੱਚ ਤੁਹਾਨੂੰ ਇੱਕ ਕਲਰ ਹੋਰ ਵੀ ਮਿਲ ਜਾਏਗਾ। ਇਸ ਖਾਦੀ ਕਾਟਨ ਵਾਲੇ ਸਟੱਫ ਦੇ ਵਿੱਚ ਸਾਢੇ ਸੱਤ ਸੌ ਰੁਪਏ ਦਾ ਤੁਹਾਨੂੰ ਸੂਟ ਮਿਲੇਗਾ। ਇੱਕ ਕਲਰ ਇਸ ਦੇ ਵਿੱਚ ਇਹ ਵਾਲਾ ਰਹਿਣ ਵਾਲਾ ਹੈਗਾ ਆ, ਲੌਕੀ ਕਲਰ ਕਹਿ ਦਈਏ ਜਿਨ੍ਹਾਂ ਨੂੰ। ਇਹ ਵੀ ਬਹੁਤ ਹੀ ਜ਼ਿਆਦਾ ਪਿਆਰਾ ਪੀਸ ਹੈਗਾ, ਵਿਦਆਊਟ ਲਾਈਨਿੰਗ ਵਾਲੇ ਬਣਨ ਵਾਲੇ ਸੂਟ ਰਹਿਣ ਵਾਲੇ ਆ। ਰੱਖੜੀਆਂ ਦੇ ਲਈ ਬੈਸਟ ਆਪਸ਼ਨ ਹੈਗੀ ਆ ਭੈਣਾਂ ਦੇ ਲਈ, ਜਿੱਦਾਂ ਆਪਾਂ ਰੱਖੜੀਆਂ ਦੇ ਉੱਪਰ ਭੈਣਾਂ ਨੂੰ ਸੂਟ ਦੇਣੇ ਹੈਗੇ ਆ। ਨੈਕਸਟ ਜੋ ਆਪਾਂ ਇੱਕ ਇਹਦੀ ਵੀ ਆਪਾਂ ਇੱਕ ਵੀਡੀਓ ਅਪਲੋਡ ਕੀਤੀ ਸੀ, ਜਿਸ ਦੇ ਵਿੱਚ ਇਹ ਹੋਏਗਾ ਪੀਸ ਫਰੰਟ ਦੇ ਉੱਪਰ ਜਿਹੜਾ ਹੈਗਾ ਪੂਰਾ ਇਹਦੇ ਦੇ ਉੱਪਰ ਥ੍ਰੈਡ ਵਰਕ ਹੋਏਗਾ ਇਸ ਤਰੀਕੇ ਦੇ ਨਾਲ। ਫਰੰਟ ਦੇ ਉੱਪਰ ਵੀ ਤੁਹਾਨੂੰ ਪੂਰਾ ਥ੍ਰੈਡ ਵਰਕ ਆ ਜਿਹੜਾ ਇਸ ਦੇ ਉੱਪਰ ਮਿਲ ਜਾਏਗਾ ਔਰ ਇਸ ਦੀ ਬਾਜੂ ਦੇ ਉੱਪਰ ਵੀ ਤੁਹਾਨੂੰ ਵਰਕ ਮਿਲੇਗਾ ਔਰ ਬਾਟਮ ਦੇ ਉੱਪਰ ਵੀ ਤੁਹਾਨੂੰ ਵਰਕ ਮਿਲੇਗਾ। ਇਸ ਤਰੀਕੇ ਦਾ ਇਸ ਦੀ ਬਾਟਮ ਦੇ ਉੱਪਰ ਤੁਹਾਨੂੰ ਵਰਕ ਮਿਲੇਗਾ। ਇਸ ਦੇ ਵਿੱਚ ਤੁਹਾਨੂੰ ਪੰਜ ਕਲਰ ਮਿਲ ਜਾਣਗੇ। ਉਹ ਤੁਹਾਨੂੰ ਅਸੀਂ ਕਲਰ ਹੈਗੇ ਜਿਹੜੇ ਉਹ ਚੈੱਕ ਕਰਵਾ ਦਿੰਨੇ ਆ। ਇਸ ਦੇ ਵਿੱਚ ਤੁਹਾਨੂੰ ਪੰਜ ਕਲਰ ਮਿਲਣਗੇ। ਪਿੰਕ ਮਿਲੇਗਾ ਔਰ ਸੇਮ ਲਵੈਂਡਰ ਕਲਰ ਵੀ ਮਿਲ ਜਾਏਗਾ ਤੁਹਾਨੂੰ। ਇੱਕ ਹੋਰ ਪੀਸ ਮਿਲ ਜਾਏਗਾ, ਸੇਮ ਪੀਸ ਤੁਹਾਨੂੰ ਦੋ ਮਿਲ ਜਾਣਗੇ। ਡਾਰਕ ਪਰਪਲ ਕਲਰ ਵੀ ਤੁਹਾਨੂੰ ਇਸ ਦੇ ਵਿੱਚ ਮਿਲ ਜਾਏਗਾ। ਇਸ ਦੇ ਵਰਕ ਦੀ ਫਿਨਿਸ਼ਿੰਗ ਚੈੱਕ ਕਰੋ। ਨੈਕਸਟ ਕਲਰ ਵੀ ਹੋਏਗਾ, ਥੋੜਾ ਜਿਹੜਾ ਲਾਈਟ ਪਿੰਕ ਸ਼ੇਡ ਹੈ ਤੁਹਾਨੂੰ ਉਹ ਵੀ ਮਿਲ ਜਾਏਗਾ। ਪਰਪਲ ਪਿੰਕ ਟੋਨ ਦਾ ਇਹ ਰਹਿਣ ਵਾਲਾ ਹੋਏਗਾ। ਇਸ ਦਾ ਪ੍ਰਾਈਸ ਹੋਏਗਾ ਸਾਢੇ ਅੱਠ ਸੌ ਰੁਪਏ। ਜੇਕਰ ਸੇਮ ਸੂਟ ਤੁਸੀਂ ਤਿੰਨ ਸੇਮ ਐਡਰੈਸ ਤੇ ਬਾਈ ਕਰਦੇ ਹੈਗੇ ਤਾਂ ਤੁਹਾਡੇ ਲਈ ਸ਼ਿਪਿੰਗ ਹੈਗੀ ਜਿਹੜੀ ਉਹ ਫ੍ਰੀ ਰਹੇਗੀ। ਸਪੈਸ਼ਲ ਰੱਖੜੀਆਂ ਦੇ ਉੱਪਰ ਆਫਰ ਰਹਿਣ ਵਾਲੀ ਹੈ। ਬਰਬਰੀ ਕਾਟਨ ਦਾ ਸਟੱਫ ਹੋਏਗਾ ਜੋ ਕਿ ਵਿਦਆਊਟ ਲਾਈਨਿੰਗ ਬਣੇਗਾ। ਬਰਬਰੀ ਕਾਟਨ ਦਾ ਸਟੱਫ ਹੋਏਗਾ ਜੋ ਕਿ ਵਿਦਆਊਟ ਲਾਈਨਿੰਗ ਬਣਨ ਵਾਲਾ ਸਟੱਫ ਰਹਿਣ ਵਾਲਾ ਬਰਬਰੀ ਕਾਟਨ ਦਾ ਸਟੱਫ ਹੋਏਗਾ। ਜਿਨ੍ਹਾਂ ਭੈਣਾਂ ਕੋਲੇ ਗਏ ਹੈਗੇ ਪੀਸ, ਉਹਨਾਂ ਨੂੰ ਪਤਾ ਹੀ ਹੈ ਕਿ ਸਟੱਫ ਕਿੰਨਾ ਜ਼ਿਆਦਾ ਸੋਹਣਾ ਹੈਗਾ ਆ। ਨੈਕਸਟ ਜੋ ਤੁਹਾਨੂੰ ਮਿਲੇਗਾ ਸਿੰਧੀ ਤੋਪੇ ਦੇ ਵਿੱਚ, ਤੁਹਾਨੂੰ ਇੱਕ ਪੀਸ ਰਹਿ ਗਿਆ ਹੈ ਸਿੰਧੀ ਤੋਪੇ ਵਾਲਾ। ਇਸ ਦੇ ਵਿੱਚ ਤੁਹਾਨੂੰ ਜਿਹੜਾ ਹੈਗਾ ਉਹ ਵਾਈਨ ਸ਼ੇਡ ਮਿਲੇਗਾ, ਜਿਸ ਦੇ ਫਰੰਟ ਦੇ ਉੱਪਰ ਇਸ ਤਰੀਕੇ ਨਾਲ ਵਰਕ ਕੀਤਾ ਗਿਆ। ਸੇਮ ਐਜ਼ ਇਸ ਦੀ ਬਾਜੂ ਦੇ ਉੱਪਰ ਵੀ ਤੁਹਾਨੂੰ ਜਿਹੜਾ ਹੈਗਾ ਵਰਕ ਉਹ ਮਿਲੇਗਾ। ਇਸ ਦਾ ਪ੍ਰਾਈਸ ਹੋਏਗਾ ਅੱਠ ਸੌ ਰੁਪਏ। ਅੱਠ ਸੌ ਰੁਪਏ ਦੇ ਵਿੱਚ ਤੁਸੀਂ ਇਹ ਸੂਟ ਆ ਜਿਹੜਾ ਬਾਈ ਕਰ ਸਕਦੇ ਹੈਗੇ ਹੋ। ਜੇਕਰ ਸੇਮ ਐਡਰੈਸ ਉੱਪਰ ਤਿੰਨ ਸੂਟ ਬਾਈ ਕਰਦੇ ਹੋ ਤਾਂ ਤੁਹਾਡੇ ਲਈ ਸ਼ਿਪਿੰਗ ਫ੍ਰੀ ਹੋਏਗੀ। ਅੱਜ ਦੀ ਜਿਹੜੀ ਆਫਰ ਸੀ ਉਹ ਭੈਣਾਂ ਲਈ ਸਾਉਣ ਦੇ ਸੰਧਾਰੇ ਦੇ ਉੱਪਰ ਆਪਾਂ ਨੇ ਆਫਰ ਲਗਾਈ ਹੈਗੀ ਹੈ। ਤੁਸੀਂ ਕੋਈ ਵੀ ਸੂਟ ਇਹਨਾਂ ਦੇ ਵਿੱਚੋਂ ਆਪਣੇ ਲਈ ਬਾਈ ਕਰ ਸਕਦੇ ਹੈਗੇ। ਬਹੁਤ ਘੱਟ ਪ੍ਰਾਈਸ ਵਿੱਚ ਤੁਹਾਨੂੰ ਇਹ ਪੀਸ ਆ ਜਿਹੜੇ ਉਹ ਬਾਈ ਹੋ ਰਹੇ ਨੇ, ਮਿਲ ਰਹੇ ਨੇ, ਤੁਸੀਂ ਕਰ ਸਕਦੇ ਹੈਗੇ ਹੋ। ਔਰ ਲਾਸਟ ਤੇ ਮੈਂ ਇਹੀ ਰਿਕੁਐਸਟ ਕਰਨਾ ਚਾਹਾਂਗੀ ਭੈਣਾਂ ਨੂੰ ਕਿ ਤੁਸੀਂ ਬਹੁਤ ਹੀ ਜ਼ਿਆਦਾ ਪਿਆਰ ਦੇ ਰਹੇ ਹੋ, ਸਤਿਕਾਰ ਦੇ ਰਹੇ ਹੋ, ਇਸ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਭੈਣੇ। ਔਰ ਸਭ ਤੋਂ ਪਹਿਲਾਂ ਇਹ ਵੀ ਕਹਿਣਾ ਚਾਹਾਂਗੇ ਕਿ ਜਿਹੜੇ ਵੀ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਆ, ਪਲੀਜ਼ ਮੇਰੇ ਚੈਨਲ ਨੂੰ ਲਾਈਕ, ਸ਼ੇਅਰ ਔਰ ਸਬਸਕ੍ਰਾਈਬ ਜ਼ਰੂਰ ਕਰਨਾ ਤਾਂ ਜੋ ਤੁਹਾਨੂੰ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਸਕੇ ਔਰ ਤੁਹਾਨੂੰ ਜਿਹੜੇ ਤੁਸੀਂ ਆਪਣੇ ਲਈ ਜਿਹੜੇ ਸੋਹਣੇ ਸੋਹਣੇ ਸੂਟ ਆ ਉਹ ਆਪਣੇ ਲਈ ਬਾਈ ਕਰ ਸਕੋ। Thank you so much.